ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Virdi coaching ਦੇ YouTube platform ਦੇ ਉੱਪਰ। ਤੇ ਅੱਜ ਦੀ ਕਲਾਸ ਦੇ ਵਿੱਚ ਜੋ ਆਪਾਂ ਕਰ ਰਹੇ ਹਾਂ, ਕੱਲ ਆਪਾਂ ਆਪਣਾ ਜੋ lecture ਸੀਗਾ ਜੀ 12 ਨੰਬਰ ਤੇ, ਠੀਕ ਹੈ, ਉਹਦੇ ਵਿੱਚ ਆਪਾਂ ਕਰਿਆ ਸੀਗਾ ਵੀ ਜੋ ਕਿ ਪਾਸ਼ ਨੇ ਉਹਨਾਂ ਦਾ ਜੀਵਨ ਕਿਸ ਤਰ੍ਹਾਂ ਦਾ ਸੀਗਾ, ਕਿੱਥੇ ਕਿੱਥੇ ਉਹਨਾਂ ਨੇ ਜੋ ਕਿ ਆਪਣੇ ਮੇਨ ਉਹਨਾਂ ਦੇ ਪੁਆਇੰਟ ਸੀਗੇ ਆਪਾਂ ਉਹ ਕਰ ਲਏ ਸੀਗੇ, ਠੀਕ ਹੈ। ਅੱਜ ਆਪਾਂ ਉਹਨਾਂ ਦੀ ਕਵਿਤਾਵਾਂ ਦੀ ਗੱਲ ਕਰਾਂਗੇ, ਜੋ ਉਹਨਾਂ ਦੀਆਂ ਕਵਿਤਾਵਾਂ, ਠੀਕ ਹੈ। ਇਸ ਕਰਕੇ ਜੋ ਕੱਲ ਦਾ pdf ਸੀਗਾ ਉਹ ਮੈਂ ਅੱਜ ਅਪਲੋਡ ਕਰਾਂਗਾ, ਠੀਕ ਹੈ ਜੀ। ਇਕੱਠਾ ਮੈਂ ਤੁਹਾਨੂੰ ਜੋ ਕਿ pdf ਇਹਦਾ ਬਣਦਾ ਹੈਗਾ ਪਾਸ਼ ਜੋ ਕਿ ਕਵੀ ਆਪਣਾ ਆਧੁਨਿਕ ਕਾਵਿ ਦਾ, ਤਾਂ ਉਹ ਮੈਂ ਤੁਹਾਨੂੰ ਅਪਲੋਡ ਕਰ ਦਾਂਗਾ, ਠੀਕ ਹੈ। ਤੇ ਜੋ ਅੱਜ ਦੀ ਕਲਾਸ ਦਾ pdf ਹੋਵੇਗਾ ਉਹਨਾਂ ਨਾਲ ਅਟੈਚ ਕਰਕੇ ਮੈਂ ਅਪਲੋਡ ਕਰਾਂਗਾ। ਤੇ ਹੁਣ ਆਪਾਂ ਕਲਾਸ ਨੂੰ ਸ਼ੁਰੂ ਕਰਦੇ ਹਾਂਗੇ। ਚੈਨਲ ਜਰੂਰ ਸਬਸਕ੍ਰਾਈਬ ਕਰ ਲਓ ਜੇ ਤੁਸੀਂ ਨਵੇਂ ਜੁੜੇ ਸਾਡੇ ਨਾਲ, ਠੀਕ ਹੈ ਜੀ। ਤਾਂ ਆਪਾਂ ਪਹਿਲੀ ਸਲਾਈਡ ਦੇ ਉੱਪਰ ਚੱਲਦੇ ਹਾਂ। ਤਾਂ ਇਹਦੇ ਵਿੱਚ ਜੋ ਕਿ ਪਾਸ਼ ਦੀਆਂ ਕੁਝ ਮਹੱਤਵਪੂਰਨ ਕਵਿਤਾਵਾਂ ਨੇ ਉਹਨਾਂ ਦੀ ਗੱਲ ਕਰਾਂਗੇ, ਠੀਕ ਹੈ ਜੀ। ਤੇ ਜੋ ਉਹਨਾਂ ਦੀ ਕਵਿਤਾਵਾਂ ਨੇ ਤੁਸੀਂ ਇੱਕ ਵਾਰ ਰੀਡ ਜ਼ਰੂਰ ਕਰ ਲੈਣੀਆਂ ਜੋ ਵੀ ਤੁਹਾਨੂੰ ਮਿਲਣਗੀਆਂ, ਠੀਕ ਹੈ। ਬਾਕੀ ਮੈਂ ਆਪਣੇ telegram channel ਤੇ ਜ਼ਰੂਰ ਅਪਲੋਡ ਕਰਾਂਗਾ। ਇਹਦੇ ਨਾਲ ਆਪਣਾ ਜੋ ਕਿ ਕਵੀ ਹੁੰਦਾ ਹੈਗਾ, ਕੋਈ ਵੀ ਕਵੀ ਹੈ ਜਾਂ ਕੋਈ ਨਾਵਲਕਾਰ ਹੈ, ਕਹਾਣੀਕਾਰ ਹੈ, ਠੀਕ ਹੈ, ਜੇਕਰ ਉਹਦੇ ਆਪਾਂ ਰਚਨਾਵਾਂ ਥੋੜ੍ਹੀਆਂ ਜਿਹੀਆਂ ਪੜ੍ਹ ਲਵਾਂਗੇ ਤਾਂ ਆਪਾਂ ਨੂੰ ਉਹਨਾਂ ਦੇ ਬਾਰੇ ਜ਼ਿਆਦਾ ਪਤਾ ਲੱਗ ਜਾਏਗਾ, ਠੀਕ ਹੈ ਜੀ। ਤਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਆਪਣੀ ਪਹਿਲੀ ਸਲਾਈਡ ਦੇ ਉੱਪਰ ਲਿਖੇ ਹੋਏ ਨੇ ਜੋ ਕਿ ਕਵਿਤਾਵਾਂ ਨੇ ਇਹਨਾਂ ਦੀਆਂ, ਠੀਕ ਹੈ। ਇਹਦੇ ਵਿੱਚ ਲਿਖਿਆ ਹੋਇਆ ਅਸੀਂ ਲੜਾਂਗੇ ਸਾਥੀ। ਉਸ ਤੋਂ ਬਾਅਦ ਨੇ ਅਗਲੀ ਕਵਿਤਾ ਹੈਗੀ ਉਹਦੇ ਨਾਂ। ਉਹ ਤੋਂ ਬਾਅਦ ਤੀਜੀ ਹੈਗੀ ਅਰਥਾਂ ਦਾ ਅਪਮਾਨ, ਅਸਮਾਨ ਦਾ ਟੁਕੜਾ, ਐਮਰਜੈਂਸੀ ਲੱਗਣ ਤੋਂ ਬਾਅਦ। ਉਸ ਤੋਂ ਬਾਅਦ ਇਨਕਾਰ ਇਹਨਾਂ ਦੀ ਕਵਿਤਾ ਹੈਗੀ ਇੱਕ, ਠੀਕ ਹੈ। ਤੇ ਇਹ ਤੋਂ ਬਾਅਦ ਆਪਣਾ ਨੈਕਸਟ ਆ ਜਾਂਦਾ ਹੈਗਾ ਜੀ ਸੱਭਿਆਚਾਰ ਦੀ ਖੋਜ, ਠੀਕ ਹੈ। ਸਮਾਂ ਕੋਈ ਕਹਿੰਦੇ ਵੀ ਸਮਾਂ ਕੋਈ ਕੁੱਤਾ ਨਹੀਂ ਹੈਗਾ, ਠੀਕ ਹੈ, ਇਹ ਵੀ ਇੱਕ ਕਵਿਤਾ ਹੈਗੀ, ਠੀਕ ਹੈ। ਇਸ ਤੋਂ ਬਾਅਦ, ਠੀਕ ਹੈ ਜੀ, ਇਸ ਤੋਂ ਬਾਅਦ ਹੈਗਾ ਸੋਗ ਸਮਾਰੋਹ ਵਿੱਚ, ਇਹ ਇਹਨਾਂ ਦੀ ਅਲੱਗ ਕਵਿਤਾ, ਠੀਕ ਹੈ। ਇੱਥੇ ਨਾਲ ਮਿਲ ਗਿਆ ਪਰ ਇਹ ਅਲੱਗ-ਅਲੱਗ ਇਹਨਾਂ ਕਵਿਤਾਵਾਂ, ਠੀਕ ਹੈ ਜੀ। ਤੇ ਸ਼ਬਦ ਕਲਾ ਤੇ ਕਵਿਤਾ, ਠੀਕ ਹੈ। ਇਸ ਤੋਂ ਬਾਅਦ ਹੈਗਾ ਕਲਾਮ ਮਿਰਜ਼ਾ, ਫਿਰ ਹੈਗਾ ਕਾਮਰੇਡ ਨਾਲ ਗੱਲਬਾਤ, ਠੀਕ ਹੈ ਜੀ। ਅਗਲੀ ਸਲਾਈਡ ਉੱਪਰ ਦੇਖਦੇ ਹਾਂ ਹੁਣ ਆਪਾਂ ਜੋ ਕਿ ਕਵਿਤਾਵਾਂ ਨੇ। ਨੈਕਸਟ ਆਪਣੀ ਜੋ ਕਿ ਕਵਿਤਾਵਾਂ ਇਹਨਾਂ ਦੀ, ਉਹਦਾ ਨਾਮ ਹੈਗਾ ਜੀ ਕਹਿੰਦੇ ਵੀ ਮੈਂ ਹੁਣ ਵਿਦਾ ਹੁੰਦਾ ਹਾਂ, ਠੀਕ ਹੈ। ਇਸ ਤੋਂ ਬਾਅਦ ਹੈਗਾ ਯੁੱਧ ਤੇ ਸ਼ਾਂਤੀ। ਇਸ ਤੋਂ ਬਾਅਦ ਆਪਾਂ ਯੂਰਪੀ ਲੋਕਾਂ ਦੇ ਨਾਂ ਖੱਤ। ਇਸ ਤੋਂ ਬਾਅਦ ਇਹ ਕਵਿਤਾ ਹੈਗੀ ਰੱਬ ਨਾ ਕਰੇ ਕਿ ਅਸੀਂ ਭੁੱਲ ਜਾਈਏ। ਇਸ ਤੋਂ ਬਾਅਦ ਇਹਦੀ ਕਵਿਤਾ ਹੈਗੀ ਜੀ ਲੋਕਾਂ ਤੇ ਇਨਕਲਾਬੀਆਂ ਨੂੰ, ਠੀਕ ਹੈ। ਇਸ ਤੋਂ ਬਾਅਦ ਸਲਾਈਡ ਦੇ ਉੱਪਰ ਜੋ ਕਵਿਤਾਵਾਂ ਨੇ ਲੋਹਾ। ਇਸ ਤੋਂ ਬਾਅਦ ਹੈਗਾ ਵਿਸਥਾਪਨ, ਕਾਗਜ਼ੀ ਸ਼ੇਰਾਂ ਦੇ ਨਾਂ। ਇਸ ਤੋਂ ਬਾਅਦ ਹੈਗਾ ਬੁੜਬੁੜ ਦਾ ਸ਼ਬਦਨਾਮਾ।
ਨੈਕਸਟ ਤੁਸੀਂ ਇਹ ਵਿੱਚ ਲਿਖਣਾ ਜੋ ਕਿ ਇਹਨਾਂ ਦੀ ਗਜ਼ਲ ਹੈ ਜੀ, ਕਹਿੰਦਾ ਜੇ ਸਵੇਰੇ ਨਹੀਂ ਤਾਂ ਹੁਣ ਸ਼ਾਮ ਦੇਣਾ ਪਵੇਗਾ, ਠੀਕ ਹੈ, ਇਹਨਾਂ ਦੀ ਗਜ਼ਲ ਹੈਗੀ। ਤੇ ਇਸ ਤੋਂ ਬਾਅਦ ਇਹਨਾਂ ਦਾ ਇੱਕ ਗੀਤ ਹੈਗਾ ਅੰਬਰਾਂ ਦੇ ਚੰਨ ਨਾ ਘਟਾ, ਠੀਕ ਹੈ, ਅੰਬਰਾਂ ਤੇ ਚੰਨ ਨਾ ਘਟਾ, ਠੀਕ ਹੈ ਜੀ। ਨੈਕਸਟ ਚੱਲਦੇ ਹੈਗੇ। ਨੈਕਸਟ ਜੋ ਇਹਨਾਂ ਦੀ ਕਵਿਤਾ ਹੈਗੀ ਆਪਣੀ, ਇਹ ਤੋਂ ਬਾਅਦ ਕਿਰਤੀ ਦੀਏ ਕੂਲੀਏ ਕੰਡੇ ਦਾ ਜ਼ਖਮ, ਠੀਕ ਹੈ। ਇਸ ਤੋਂ ਬਾਅਦ ਖੁੱਲੀ ਚਿੱਠੀ ਇਹਨਾਂ ਦੀ ਇੱਕ ਕਵਿਤਾ ਹੈਗੀ, ਦਹਿਕਦੇ ਅੰਗਾਰਿਆਂ ਤੇ ਸੌਂਦੇ ਰਹੇ। ਇਸ ਤੋਂ ਬਾਅਦ ਇਹਨਾਂ ਦੀ ਇਹ ਗਜ਼ਲ ਹੈਗੀ, ਠੀਕ ਹੈ ਜੀ, ਜੋ ਕਿ ਦਹਿਕਦੇ ਅੰਗਾਰਿਆਂ ਤੇ ਸੌਂਦੇ ਰਹੇ, ਇਹ ਇਹਨਾਂ ਦੀ ਇੱਕ ਕੀ ਹੈ ਜੀ, ਗਜ਼ਲ ਹੈਗੀ, ਠੀਕ ਹੈ। ਇਸ ਤੋਂ ਬਾਅਦ ਚਿੜੀਆਂ ਦਾ ਚੰਬਾ, ਜਿੱਥੇ ਕਵਿਤਾ ਖਤਮ ਨਹੀਂ ਹੁੰਦੀ, ਇਹ ਇਹਨਾਂ ਦੀ ਅਗਲੀ ਕਵਿਤਾ ਆ ਗਈ ਜੀ, ਠੀਕ ਹੈ। ਇਸ ਤੋਂ ਬਾਅਦ ਇਹ ਕਵਿਤਾ ਨਾਮ ਆ, ਕਹਿੰਦੇ ਵੀ ਜਿੱਥੇ ਕਵਿਤਾ ਖਤਮ ਹੁੰਦੀ ਹੈ, ਠੀਕ ਹੈ, ਇਹਨਾਂ ਦੀ ਅਲੱਗ ਕਵਿਤਾ ਇੱਕ ਹੋਰ ਹੈਗੀ। ਤੇ ਇਸ ਤੋਂ ਬਾਅਦ ਹੈਗਾ ਤੀਸਰਾ ਮਹਾਯੁੱਧ, ਠੀਕ ਹੈ ਜੀ। ਇਸ ਤੋਂ ਬਾਅਦ ਤੁਸੀਂ ਨੋਟ ਕਰਨਾ ਹੈਗਾ ਤੂਫਾਨਾਂ ਦੇ ਕਦੇ ਮਾਤ ਨਹੀਂ ਖਾਂਦੀ ਹੈਗੀ, ਠੀਕ ਹੈ। ਇਸ ਤੋਂ ਬਾਅਦ ਸਭ ਤੋਂ ਖਤਰਨਾਕ ਜਿਹਦੀ ਆਪਾਂ ਕੱਲ ਚਰਚਾ ਕਰੀ ਸੀਗੀ ਕਲਾਸ ਦੇ ਵਿੱਚ, ਠੀਕ ਹੈ। ਤੇ ਨੈਕਸਟ ਤੁਸੀਂ ਲਿਖਣਾ ਹੈਗਾ ਦਰੋਣਾਚਾਰੀਆ ਦੇ ਨਾਂ, ਇਸ ਤੋਂ ਬਾਅਦ 2 ਤੇ 2 3, ਠੀਕ ਹੈ ਜੀ। ਅਗਲੀ ਸਾਈਡ ਉੱਪਰ ਚੱਲਦੇ ਹੈਗੇ। ਨੈਕਸਟ ਦੀ ਕਵਿਤਾਵਾਂ ਨੇ, ਸਭ ਤੋਂ ਪਹਿਲਾਂ ਇੱਕ ਗੀਤ ਹੈਗਾ ਜੀ ਕੌਣ ਦੇ ਧਰਵਾਸ, ਠੀਕ ਹੈ। ਇਸ ਤੋਂ ਬਾਅਦ ਇਹਨਾਂ ਦੀ ਇੱਕ ਗਜ਼ਲ ਹੈਗੀ, ਗਜ਼ਲ ਦਾ ਨਾਮ ਹੈਗਾ ਡੁੱਬਦਾ ਚੜ੍ਹਦਾ ਸਾਨੂੰ ਨਿੱਤ ਹੀ ਲਾੜ, ਠੀਕ ਹੈ ਜੀ, ਇਹਨਾਂ ਦੀ ਗਜ਼ਲ ਹੈਗੀ। ਇਸ ਤੋਂ ਬਾਅਦ ਹੁਣ ਆਪਾਂ ਨੋਟ ਕਰਾਂਗੇ ਵੀ ਮੈਂ ਤਾਂ ਆਪੇ ਹੀ ਲੰਘ ਆਉਣਾ ਹੈ ਪੱਤਣ ਝਨਾਂ ਦਾ, ਇਹ ਇੱਕ ਇਹਨਾਂ ਦੀ ਗਜ਼ਲ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਅਸੀਂ ਨੋਟ ਕਰਨਾ ਹੈ ਜ਼ਹਿਰ, ਫਿਰ ਆ ਜਾਂਦਾ ਹੈਗਾ ਪੁਲਿਸ ਦੇ ਸਿਪਾਹੀ ਨੂੰ। ਇਸ ਤੋਂ ਅਸੀਂ ਨੋਟ ਕਰਨਾ ਹੈ ਵੀ ਜਦ ਬਗਾਵਤ ਖੌਲਦੀ ਹੈ। ਇਸ ਤੋਂ ਅਸੀਂ ਨੋਟ ਕਰਨਾ ਹੈਗਾ ਤੁਸੀਂ ਹੈਰਾਨ ਨਾ ਹੋਵੋ, ਠੀਕ ਹੈ। ਤਾਂ ਇਸ ਤੋਂ ਬਾਅਦ ਆਦ ਮੈਂ ਇੱਥੇ ਤਾਂ ਲਿਖਿਆ ਹੈਗਾ ਵੀ ਜੋ ਕਹਿੰਦੇ ਹੋਰ ਵੀ ਕਵਿਤਾਵਾਂ ਨੇ, ਪਰ ਜੋ ਮੋਸਟ ਇੰਪੋਰਟੈਂਟ ਹੈਗੀਆਂ ਨੇ ਆਪਣੇ ਐਗਜ਼ਾਮ ਦੇ ਵਿੱਚ ਆ ਸਕਦੀਆਂ ਨੇ, ਉਹ ਮੈਂ ਤੁਹਾਨੂੰ ਕਰਵਾ ਦਿੱਤੀਆਂ ਨੇ, ਠੀਕ ਹੈ ਜੀ। ਤੇ ਨੈਕਸਟ ਆਪਣੀ ਸਲਾਈਡ ਦੇ ਵਿੱਚ ਲਿਖਿਆ ਹੋਇਆ ਹੈਗਾ ਵੀ ਸਾਲ 1985 ਦੇ ਵਿੱਚ ਪੰਜਾਬ ਸਾਹਿਤ ਅਕਾਦਮੀ ਨੇ ਇਹਨਾਂ ਨੂੰ, ਭਾਵ ਕਿ ਪਾਸ਼ ਨੂੰ ਇੱਕ ਸਾਲ ਫੈਲੋਸ਼ਿਪ ਕੀਤੀ ਸੀਗੀ, ਠੀਕ ਹੈ। ਇਸ ਤੋਂ ਬਾਅਦ ਹੈਗਾ ਸ਼ਮਸ਼ੇਰ ਸੰਧੂ ਨੇ ਪਾਸ਼ ਉੱਤੇ ਤਲਵੰਡੀ ਸਲੇਮ ਨੂੰ ਜਾਂਦੀ ਸੜਕ ਦਾ ਨਾਮ ਵੀ ਇਹਨਾਂ ਦੇ ਉੱਪਰ ਇੱਕ ਕਿਤਾਬ ਲਿਖੀ ਸੀਗੀ, ਠੀਕ ਹੈ ਜੀ। ਕਿਤਾਬ ਦਾ ਨਾਮ ਕੀ ਸੀਗਾ? ਜੋ ਕਿ ਤਲਵੰਡੀ ਸਲੇਮ ਨੂੰ ਜਾਂਦੀ ਸੜਕ, ਠੀਕ ਹੈ ਜੀ। ਤੇ ਅੱਜ ਦੀ ਕਲਾਸ ਦੇ ਵਿੱਚ ਆਪਾਂ ਇਹ ਸਭ ਕੁਝ ਕਰਿਆ ਹੈਗਾ ਜੋ ਕਿ ਇਹਨਾਂ ਰਹਿੰਦਾ ਸੀ ਕੱਲ ਦੀ ਕਲਾਸ ਦੇ ਵਿੱਚ ਆਪਣਾ, ਠੀਕ ਹੈ। ਤਾਂ ਹੁਣ ਆਪਣੇ ਜੋ ਕਿ ਪਾਸ਼ ਆਪਣਾ ਕਵੀ ਹੈਗਾ ਆਧੁਨਿਕ ਕਾਵਿ ਦਾ, ਉਹ ਕੰਪਲੀਟ ਹੋ ਚੁੱਕਿਆ ਹੈਗਾ, ਠੀਕ ਹੈ ਜੀ। ਤੇ ਅੱਜ ਦੀ ਕਲਾਸ ਆਪਣੀ ਇੰਨੀ ਰਹੇਗੀ, ਠੀਕ ਹੈ, ਕਿਉਂਕਿ ਆਪਾਂ ਇੱਕ ਕਵੀ ਇੱਕ ਦਿਨ ਦੇ ਵਿੱਚ ਜਾਂ ਦੋ ਦਿਨਾਂ ਵਿੱਚ ਕੰਪਲੀਟ ਕਰਦੇ ਹੁੰਦੇ ਹੈਗੇ, ਠੀਕ ਹੈ। ਜਿਨ੍ਹਾਂ ਨੇ ਪਹਿਲੇ ਕਲਾਸ ਨਹੀਂ ਲਗਾਈਆਂ ਹੈਗੀਆਂ ਤਾਂ ਆਪਣੀਆਂ ਪਹਿਲਾਂ ਵੀ ਬਹੁਤ ਕਲਾਸਾਂ ਲੱਗ ਚੁੱਕੀਆਂ ਨੇ, ਠੀਕ ਹੈ ਜੀ। ਤੇ ਜਰੂਰ ਜਾ ਕੇ ਲਗਾਇਓ, ਤੇ ਜੋ ਵਿਦਿਆਰਥੀ ਸਾਡੇ ਨਾਲ ਨਵੇਂ ਜੁੜਨਗੇ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਸ਼ਾਮ ਨੂੰ 7 PM ਦੇ ਉੱਤੇ ਆਪਣੀ ਲਾਈਵ ਕਲਾਸ ਲੱਗਦੀ ਹੁੰਦੀ ਹੈਗੀ MCQ ਦੀ, ਠੀਕ ਹੈ। ਤਾਂ ਉਹਦੇ ਵਿੱਚ ਆਪਾਂ 30 ਕੁਐਸਚਨ ਜਾਂ ਫਿਰ ਕਦੇ 35 ਕਰ ਲੈਂਦੇ ਜਾਂ ਕਦੇ 45 ਕੁਐਸਚਨ ਕਰ ਲੈਂਦੇ ਹੁੰਦੇ ਹੈਗੇ। ਤਾਂ ਸਾਰੇ ਨੇ ਜਰੂਰ ਜੁੜਿਆ ਕਰੋ ਉਸ ਦੇ ਵਿੱਚ, ਠੀਕ ਹੈ ਜੀ। ਤੇ ਜੋ ਆਪਾਂ ਸਿਲੇਬਸ ਕਰ ਰਹੇ ਹਾਂ, ਜਲਦੀ ਹੀ ਆਪਾਂ ਇਹਦੀ ਟੈਸਟ ਸੀਰੀਜ਼ ਵੀ ਸ਼ੁਰੂ ਕਰਾਂਗੇ, ਠੀਕ ਹੈ ਜੀ। ਇਸ ਕਰਕੇ ਜੇਕਰ ਤੁਹਾਨੂੰ ਟੈਸਟ ਸੀਰੀਜ਼ ਜਲਦੀ ਚਾਹੀਦੀ ਹੈਗੀ, ਹੋ ਸਕਦਾ ਤੁਸੀਂ ਸਿਲੇਬਸ ਪਹਿਲਾਂ ਕੰਪਲੀਟ ਕਰ ਚੁੱਕੇ ਹੋਵੋ, ਤੇ ਤੁਸੀਂ ਆਪਦਾ ਤੁਸੀਂ ਮੈਨੂੰ ਥੱਲੇ ਕਲਾਸ ਥੱਲੇ ਤੁਸੀਂ ਕਮੈਂਟ ਵੀ ਕਰ ਸਕਦੇ ਹੋ, ਠੀਕ ਹੈ। ਕਮੈਂਟ ਕਰਕੇ ਮੈਨੂੰ ਦੱਸ ਦਿਓ ਵੀ ਤੁਹਾਨੂੰ ਟੈਸਟ ਸੀਰੀਜ਼ ਚਾਹੀਦੀ ਹੈਗੀ, ਤਾਂ ਮੈਂ ਤੁਹਾਨੂੰ ਟੈਸਟ ਸੀਰੀਜ਼ ਵੀ ਸ਼ੁਰੂ ਕਰ ਦੇਵਾਂਗਾ, ਠੀਕ ਹੈ ਜੀ। ਮਿਲਦੇ ਹਾਂ ਤੁਹਾਨੂੰ ਸ਼ਾਮ ਵਾਲੀ 7 ਵਜੇ ਦੀ ਕਲਾਸ ਦੇ ਵਿੱਚ। ਧੰਨਵਾਦ ਜੀ।